ਹਾਂਜੀ, ਸਤਿ ਸ੍ਰੀ ਅਕਾਲ ਜੀ ਸੰਗਤ ਜੀ, ਕੀ ਹਾਲ ਚਾਲ ਆ? ਆਹ ਦੇਖੋ ਮਣੀਕਰਨ ਸਾਹਿਬ ਵਿੱਚ ਲੰਗਰ ਜੋ ਆਪਾਂ ਸੁਣਿਆ ਤਾਂ ਹੈਗਾ ਸੀਗਾ ਉਹ ਗਰਮ ਪਾਣੀ ਵਿੱਚ ਤਿਆਰ ਹੁੰਦਾ, ਅੱਜ ਆਪਾਂ ਦੇਖ ਵੀ ਲਿਆ। ਵਾਹਿਗੁਰੂ ਜੀ ਦੀ ਕਿਰਪਾ ਨਾਲ ਦੇਖਣ ਦਾ ਸਬੱਬ ਬਣਿਆ ਸੀ ਤੇ ਵੇਖਿਆ ਤੇ ਵੀਡੀਓ ਬਣਾਈ ਤੇ ਸੰਗਤ ਤੱਕ ਵੀਡੀਓ ਪਹੁੰਚਾਈ। ਸੰਗਤ ਜੀ, ਦਰਸ਼ਨ ਕਰੋ ਤੁਸੀਂ ਵੀ, ਵੀ ਗਰਮ ਪਾਣੀ ਵਿੱਚ ਲੰਗਰ ਤਿਆਰ ਹੁੰਦਾ। ਦੇਖੋ ਮਣੀਕਰਨ ਸਾਹਿਬ, ਸ਼ਿਵ ਮੰਦਿਰ ਮਣੀਕਰਨ ਸਾਹਿਬ ਵਿੱਚ ਇਹ ਲੰਗਰ ਤਿਆਰ ਹੁੰਦਾ ਪਿਆ, ਜਿੱਥੇ ਕੁਦਰਤ ਵੱਲੋਂ ਇੰਨਾ ਗਰਮ ਪਾਣੀ ਥੱਲੋਂ ਨਿਕਲਦਾ। ਦੇਖੋ ਤੁਸੀਂ ਉਬਲਦਾ ਹੋਇਆ ਪਾਣੀ। ਇਹ ਸ਼ਿਵ ਮੰਦਿਰ ਤੇ ਮਣੀਕਰਨ ਸਾਹਿਬ ਗੁਰਦੁਆਰੇ ਦਾ ਗੇਟ ਜੁਆਇੰਟ ਹੈਗਾ ਇੱਕ, ਜਿੱਧਰ ਦੀ ਲੰਗਰ ਲੈ ਕੇ ਆਉਂਦੇ ਆ, ਆਹ ਵੱਡੇ ਵੱਡੇ ਟੱਬ ਜਿਨ੍ਹਾਂ ਵਿੱਚ ਲੰਗਰ ਤਿਆਰ ਹੁੰਦਾ ਵਾ। ਸੋ ਬਹੁਤ ਵਧੀਆ ਗੱਲ ਲੱਗੀ ਵੀ ਮੰਦਿਰ ਤੇ ਗੁਰਦੁਆਰਾ ਜੁਆਇੰਟ ਆ, ਬਹੁਤ ਵਧੀਆ ਗੱਲ ਲੱਗੀ ਮੈਨੂੰ ਇਹ। ਤੇ ਬੜੇ ਤਰੀਕੇ ਨਾਲ ਯਾਰ ਲੰਗਰ ਤਿਆਰ ਕਰਦੇ ਆ ਤੇ ਸਾਰੀ ਸੰਗਤ ਨੂੰ ਛਕਾਉਂਦੇ ਆ। ਸੋ ਪਹਿਲੀ ਵਾਰੀ ਮੌਕਾ ਮਿਲਿਆ ਦੇਖਣ ਦਾ ਲੰਗਰ ਤਿਆਰ ਕਰਦੇ ਹੋਏ। ਅੱਗੇ ਆਏ ਤਾਂ ਕਾਫੀ ਵਾਰੀ ਆ, ਪਰ ਮੌਕਾ ਨਹੀਂ ਮਿਲਿਆ। ਇੱਥੇ ਛੋਲੇ ਵੀ ਬੱਚੇ ਉਬਾਲ ਕੇ ਖਾਂਦੇ ਆ ਜਾਂ ਆਪਾਂ ਵੀ ਖਾਧੇ ਸੀ। ਦੇਖੋ, ਛੋਲਿਆਂ ਦੀ ਗੁਠਲੀ ਲੈ ਕੇ ਉਹਨੂੰ ਵਿੱਚ ਪਾ ਦਿੰਦੇ ਸੀ, ਛੋਲੇ ਮਿੰਟਾਂ 'ਚ ਉਬਲ ਜਾਂਦੇ ਸੀਗੇ। ਦੇਖੋ, ਸ਼ਿਵ ਭਗਵਾਨ ਤੇ ਮਾਤਾ ਪਾਰਵਤੀ ਦੀ ਕਹਾਣੀ ਆ ਇੱਥੋਂ ਦੀ ਰਿਲੇਟਡ ਆ। ਉਹ ਤੁਹਾਨੂੰ ਸ਼ਿਵ ਭਗਵਾਨ ਤੇ ਮਾਤਾ ਪਾਰਵਤੀ ਦਾ ਤਪ ਸਥਾਨ ਸੀਗਾ ਇਹ। ਅੱਗੇ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿੱਥੇ ਉਹ ਆਊਗਾ ਸਾਰਾ ਲਿਖਿਆ ਹੋਇਆ ਤੇ ਉਹਨੂੰ ਸਟਾਪ ਕਰਕੇ ਪੜ੍ਹ ਲਿਓ। ਇਹ ਮਾਤਾ ਪਾਰਵਤੀ ਦੀ ਤੇ ਸ਼ਿਵ ਭਗਵਾਨ ਦੀ ਸਟੋਰੀ ਹੈ ਇੱਥੋਂ ਦੀ। ਮਾਤਾ ਪਾਰਵਤੀ ਦੀ ਕੰਨ ਦਾ ਆਭੂਸ਼ਣ ਜਾਣੀ ਕਿ ਪਤਾਲ ਵਿੱਚ ਡਿੱਗ ਗਿਆ ਸੀਗਾ ਤੇ ਜਿਸ ਕਰਕੇ ਇਸ ਜਗ੍ਹਾ ਦਾ ਨਾਂ ਮਣੀਕਰਨ ਸਾਹਿਬ ਰੱਖਿਆ ਗਿਆ। ਬਾਕੀ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਨਾਲੇ ਲੰਗਰ ਤਿਆਰ ਹੁੰਦਾ ਦੇਖਿਓ। ਪਹਿਲੀ ਵਾਰੀ ਸਬੱਬ ਬਣਿਆ, ਪਹਿਲਾਂ ਆਪਾਂ ਆਏ ਤਾਂ ਬਹੁਤ ਵਾਰੀ ਸੀਗੇ ਇੱਥੇ ਮਣੀਕਰਨ ਸਾਹਿਬ, ਪਰ ਲੰਗਰ ਜਦੋਂ ਬਣਦਾ ਨਹੀਂ ਦੇਖਿਆ ਸੀ ਕਦੀ। ਚਲੋ ਅੱਜ ਦਰਸ਼ਨ ਹੋ ਗਏ, ਲੰਗਰ ਬਣਦਾ ਵੀ ਦੇਖ ਲਿਆ। ਸੋ ਵਧੀਆ ਲੱਗਾ, ਸਾਰੇ ਪਰਿਵਾਰ ਨਾਲ ਆਪਾਂ ਇੱਥੇ ਆਏ ਹੋਏ ਸੀਗੇ। ਸੋ ਮੇਰਾ ਭਰਾ ਜਦੋਂ ਵੀ ਇੱਥੇ ਆਓ ਤਾਂ ਇਹ ਸ਼ਿਵ ਮੰਦਿਰ ਜ਼ਰੂਰ ਆਓ। ਆ ਸਾਰੀ ਕਹਾਣੀ ਇੱਥੇ ਲਿਖੀ ਹੈ ਇਹਨਾਂ ਨੇ, ਇਹਨਾਂ ਦਾ ਇਤਿਹਾਸ ਲਿਖਿਆ ਵਾ। ਸ਼ਿਵ ਭਗਵਾਨ ਤੇ ਮਾਤਾ ਪਾਰਵਤੀ ਦਾ ਸਾਰਾ ਇਤਿਹਾਸ ਲਿਖਿਆ ਇੱਥੇ। ਇਸ ਨੂੰ ਸਟਾਪ ਕਰਕੇ ਜ਼ਰੂਰ ਪੜ੍ਹਿਓ ਸਾਰੇ ਨੂੰ, ਤੁਹਾਨੂੰ ਸਾਰਾ ਪਤਾ ਲੱਗ ਜਾਊਗਾ ਇਸ ਬਾਰੇ। ਦੇਖੋ, ਸਟਾਪ ਜ਼ਰੂਰ ਕਰ ਲਿਓ ਇਸ ਨੂੰ ਪੜ੍ਹਨ ਵਾਸਤੇ। ਤੇ ਇਹ ਸਾਰਾ ਆਪਣਾ ਸ਼ਿਵ ਭਗਵਾਨ ਤੇ ਮਾਤਾ ਪਾਰਵਤੀ ਦਾ ਇਤਿਹਾਸ ਲਿਖਿਆ ਵਾ। ਤੇ ਤੁਸੀਂ ਦੇਖੋ, ਬਹੁਤ ਭਾਰੀ ਮਾਤਰਾ ਵਿੱਚ ਸੰਗਤ ਇੱਥੇ ਆਉਂਦੀ ਆ, ਦਰਸ਼ਨ ਕਰਦੀ ਆ।
ਤੇ ਜੋ ਵੀ ਇੱਥੇ ਆਉਂਦਾ ਵੀਰ, ਛੋਲਿਆਂ ਦੀ ਗੁਠਲੀ ਲੈ ਕੇ ਛੋਲੇ ਜ਼ਰੂਰ ਉਬਾਲਦਾ ਵਾ। ਤੁਸੀਂ ਵੀ ਆਇਓ ਤੇ ਨਾਲ ਹੀ ਬੈਠਾ ਹੁੰਦਾ ਵਾ ਜੋ ਵੀਰ ਛੋਲੇ ਲੈ ਕੇ, ਤੇ ਉਹਨਾਂ ਤੋਂ 20 ਰੁਪਏ ਦਾ ਗੁਠਲੀ ਮਿਲਦੀ ਆ ਤੇ ਛੋਲੇ ਉਬਾਲ ਕੇ ਖਾਓ। ਸੋ ਬਹੁਤ ਵਧੀਆ ਇੱਥੋਂ ਦਾ ਇਤਿਹਾਸ ਆ, ਬਹੁਤ ਵਧੀਆ ਇੱਥੇ ਲੋਕ ਆਉਂਦੇ, ਦਰਸ਼ਨ ਕਰਦੇ ਆ। ਸੋ ਮੇਰਾ ਭਰਾ ਇੱਥੇ ਜ਼ਰੂਰ ਆਇਓ ਤੇ ਦਰਸ਼ਨ ਕਰਕੇ ਜਾਇਓ। ਦੇਖੋ ਚਾਵਲ ਤਿਆਰ ਹੋਏ। ਇੱਥੇ ਬੜੇ ਵਿਗਿਆਨਿਕ ਆਏ, ਬੜਿਆਂ ਨੇ ਖੋਜ ਕੀਤੀ ਵੀ ਪਾਣੀ ਗਰਮ ਕਿੱਥੋਂ ਆਉਂਦਾ, ਪਰ ਸਾਰੇ ਨਾਕਾਮ ਰਹੇ। ਪਰ ਇਹ ਕੁਦਰਤ ਵੱਲੋਂ ਪਾਣੀ ਆਉਂਦਾ ਯਾਰ। ਦੇਖੋ ਯਾਰ, ਬਹੁਤ ਹੀ ਜ਼ਿਆਦਾ ਗਰਮ। ਬੜੇ ਵਿਗਿਆਨਿਕ ਆਏ, ਬੜਿਆਂ ਨੇ ਖੋਜ ਕੀਤੀ, ਪਰ ਕਿਸੇ ਨੂੰ ਨਹੀਂ ਪਤਾ ਲੱਗਾ। ਸੋ ਦੇਖੋ ਮਾਹੌਲ ਬਹੁਤ ਵਧੀਆ ਸੀਗਾ।